ਸਦੀਵੀ ਸੁੱਖ ਨਹੀਂ। ਸਦੀਵੀ ਸੁੱਖ ਹੈ, ਉਹ ਹੈ ਪ੍ਰਮਾਤਮਾ ਦਾ ਨਾਮ, ਆਤਮਿਕ ਜੀਵਨ ਦੇਣ ਵਾਲਾ ਅੰਮ੍ਰਿਤ ਨਾਮ, ਉਸ ਦੀ ਪ੍ਰਾਪਤੀ ਕਰ। ਪਰ ਤੂੰ ਤੇ ਇਹਨਾਂ ਵਿਸ਼ੇ ਵਿਕਾਰਾਂ ਨਾਲ ਜੁੜਿਆ ਹੋਇਆ। ਫਿਰ ਕੀ ਹੈ? ਕਾਮ ਕ੍ਰੋਧ ਲੋਭ ਵਿਆਪਿਓ। ਕਾਮ ਕ੍ਰੋਧ ਲੋਭ ਵਿੱਚ ਲਿਪਤ ਹੋ ਗਿਆ, ਫਸਿਆ ਹੋਇਆ ਤੂੰ। ਕਾਮ ਕ੍ਰੋਧ ਲੋਭ ਵਿਆਪਿਓ, ਉਹਦੇ ਵਿੱਚ ਲਿਪਤ ਹੋਇਆ ਬੈਠਾ ਤੂੰ। ਤੇ ਇਹ ਤਾਂ ਜੀਵਨ ਦੀ ਬਾਜੀ ਹਾਰੀ ਜਾਣੀ ਹੈ, ਇਹ ਜਿੱਤੀ ਨਹੀਂ ਜਾਣੀ। ਇਸ ਲਈ ਅਰਦਾਸ ਕਰ, ਪਤਿਤ ਪਾਵਨ ਸ਼ਰਨ ਆਇਓ। ਹੇ ਪਤਿਤ ਨੂੰ ਪਾਵਨ ਕਰਨ ਵਾਲੇ, ਪਾਪੀਆਂ ਦਾ ਉਧਾਰ ਕਰਨ ਵਾਲੇ ਸਤਿਗੁਰੂ, ਮੈਂ ਤੇਰੀ ਸ਼ਰਨ ਆਇਆ। ਉਦਰ ਨਾਨਕ ਜਾਨ, ਮੈਨੂੰ ਪਤਾ ਹੈ ਮੇਰੇ ਤੇ ਤੂੰ ਕਿਰਪਾ ਕਰਕੇ ਇਸ ਜਗਤ ਜਲੰਦੇ ਤੋਂ ਤਾਰ ਦੇਂਗਾ, ਕਿਉਂਕਿ ਤੂੰ ਪਤਿਤਾਂ ਨੂੰ ਪਾਵਨ ਕਰਨ ਵਾਲਾ ਹੈ। ਇਸ ਕਰਕੇ ਮੈਂ ਤੇਰੀ ਸ਼ਰਨ ਵਿੱਚ ਆਇਆ ਹਾਂ। ਮਨੁੱਖ ਭਟਕ ਭਟਕ ਕੇ ਆਖਰ ਨੂੰ ਉਹਦੀ ਸ਼ਰਨ ਵਿੱਚ ਪੈਣਾ ਪਏਗਾ। ਬੇਨਤੀ ਕਰਿਆ ਕਰ। ਸਗਲ ਦੁਆਰ ਕੋ ਛਾੜ ਕੇ ਗਹਿਓ ਤੁਹਾਰੋ ਦੁਆਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਪਤਿਤ ਪਾਵਨ ਸ਼ਰਨ ਆਇਓ, ਹੇ ਪਤਿਤਾਂ ਨੂੰ ਪਾਵਨ ਕਰਨ ਵਾਲੇ, ਪਾਪੀਆਂ ਨੂੰ ਪਵਿੱਤਰ ਕਰਨ ਵਾਲੇ, ਮੈਂ ਤੇਰੀ ਸ਼ਰਨ ਆਇਆ। ਉਧਰ ਨਾਨਕ ਜਾਨ, ਮੈਨੂੰ ਪਤਾ ਹੈ ਹੇ ਨਾਨਕ, ਮੈਂ ਐਸੇ ਦੀ ਸ਼ਰਨ ਵਿੱਚ ਆਇਆ, ਉਹਨੇ ਮੇਰਾ ਵੀ ਉਧਾਰ ਕਰ ਦੇਣਾ, ਮੈਨੂੰ ਵੀ ਜਗਤ ਤੋਂ ਪਾਰ ਲੰਘਾ ਦੇਣਾ, ਕਿਉਂਕਿ ਮੈਂ ਐਸੇ ਗੁਰੂ ਦੀ ਸ਼ਰਨ ਵਿੱਚ ਆਇਆ। ਇਸ ਲਈ ਕਾਮ ਕ੍ਰੋਧ ਦਾ ਤਿਆਗ ਕਰ। ਜਦੋਂ ਤੂੰ ਉਹਦੀ ਸ਼ਰਨ ਵਿੱਚ ਪੈ ਜਾਏਗਾ ਨਾ, ਤੇਰੇ ਆਲੇ ਦੁਆਲੇ ਸੁਰੱਖਿਆ ਕਵਚ ਬਣ ਜਾਣਾ। ਫਿਰ ਕਾਮ ਕ੍ਰੋਧ ਨਾ ਲੋਭ ਵਿਆਪੈ, ਜੋ ਜਨ ਪ੍ਰਭ ਸਿਉ ਰਾਤਿਆ। ਉਹ ਜਿਹੜਾ ਪ੍ਰਭੂ ਦੇ ਪ੍ਰੇਮ ਵਿੱਚ ਰੰਗਿਆ ਹੋਇਆ ਨਾ, ਉਹਨੂੰ ਕਾਮ ਕ੍ਰੋਧ ਲੋਭ ਮੋਹ ਆਪਣੀ ਆਗੋਸ਼ ਵਿੱਚ ਨਹੀਂ ਲੈ ਸਕਦੇ, ਨਹੀਂ ਵਿਆਪ ਸਕਦੇ, ਕਿਉਂਕਿ ਉਹਦੇ ਪ੍ਰੇਮ ਰੰਗ ਵਿੱਚੋਂ ਰਤਿਆ ਹੋਇਆ। ਤੇ ਜਿਹੜਾ ਉਹਦੇ ਪ੍ਰੇਮ ਵਿੱਚ ਰੰਗਿਆ ਗਿਆ, ਉਹਦੇ ਤੇ ਵਿਕਾਰ ਕਦੇ ਪ੍ਰਭਾਵ ਨਹੀਂ ਪਾ ਸਕਦੇ, ਮਾਇਆ ਕਦੇ ਪ੍ਰਭਾਵ ਨਹੀਂ ਪਾ ਸਕਦੀ। ਐਸੇ ਅਨੰਨ ਪਿਆਰੇ ਗੁਰੂ ਕੇ ਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਕਿੰਨੇ ਲਾਲਚ ਦੇਣ ਦਾ ਯਤਨ ਕੀਤਾ ਗਿਆ। ਉਹਨਾਂ ਕਿਹਾ ਤੁਹਾਨੂੰ ਚਾਂਦਨੀ ਚੌਂਕ ਵਿੱਚ ਸ਼ਹੀਦ ਕਰ ਦਿੱਤਾ ਜਾਏਗਾ, ਕਤਲ ਕਰ ਦਿੱਤਾ ਜਾਏਗਾ। ਓਏ ਮਰਨ ਤੋਂ ਚੰਗਾ ਧਨ ਦੌਲਤ ਲੈ ਕੇ, ਓਏ ਬੇਗਮਾਂ ਦੇ ਡੋਲੇ ਲੈ ਕੇ, ਜ਼ਗੀਰ ਲੈ ਕੇ ਕਿਤੇ ਬਹਿ ਜਾਓ, ਬੜੀ ਆਨੰਦਮਈ ਜ਼ਿੰਦਗੀ ਬਤੀਤ ਹੋਏਗੀ।
ਜਗੀਰਾ ਲੈ ਲਓ, ਧਨ ਲੈ ਲਓ, ਬੇਗਮਾਂ ਲੈ ਲਓ, ਇਸਲਾਮ ਨੂੰ ਕਬੂਲ ਕਰ ਲਓ, ਰਾਜ ਕਰੋਗੇ ਰਾਜ। ਉਹ ਗੁਰੂ ਕੇ ਪਿਆਰਿਆਂ ਨੇ ਐਸੇ ਧਨ ਐਸੇ ਰਾਜ ਨੂੰ ਠੋਕਰ ਮਾਰੀ ਹੈ। ਅਗਰ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸ਼ਹੀਦੀ ਸਥਾਨ ਤੇ ਨਤਮਸਤਕ ਹੋਣ ਜਾਂਦੇ ਹੋ ਤਾਂ ਸਭ ਤੋਂ ਪਹਿਲਾਂ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ ਸਿਜਦਾ ਕਰਕੇ ਜਾਂਦੇ ਹੋ। ਕਿੱਡਾ ਮਾਣ ਦਿੱਤਾ ਆਪਣੇ ਗੁਰੂ ਨੇ ਆਪਣੇ ਸਿੱਖ ਨੂੰ ਕਿ ਮੇਰੇ ਤੱਕ ਆਏ, ਮੇਰੇ ਸ਼ਹੀਦੀ ਸਥਾਨ ਤੱਕ ਆਏ, ਸਭ ਤੋਂ ਪਹਿਲਾਂ ਉਹਨਾਂ ਨੂੰ ਨਮਸਕਾਰ ਕਰੀ ਜਿਨ੍ਹਾਂ ਗੁਰੂ ਤੋਂ ਪਹਿਲਾਂ ਆਪਣਾ ਆਪਾ ਵਾਰਿਆ ਹੈ। ਕਦੇ ਤੁਸੀਂ ਪ੍ਰੇਮ ਵਿੱਚ ਭਿੱਜ ਕੇ ਸਿਜਦਾ ਕੀਤਾ ਹੋਵੇ ਸੀਸਗੰਜ ਸਾਹਿਬ, ਤੁਹਾਨੂੰ ਮਹਿਸੂਸ ਹੋਏਗਾ ਕਿ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਉਹਨਾਂ ਨੇ ਸਭ ਤੋਂ ਪਹਿਲਾਂ ਤੁਹਾਡਾ ਆਦਰ ਕੀਤਾ ਹੈ, ਤੁਹਾਨੂੰ ਜੀਓ ਆਇਆਂ ਆਖਿਆ, ਤੁਹਾਡੀ ਆਉਣੀ ਨੂੰ, ਤੁਹਾਡੀ ਯਾਤਰਾ ਨੂੰ ਉਹਨਾਂ ਨੇ ਸਫਲ ਕੀਤਾ ਹੈ। ਉਹਨਾਂ ਤੇ ਮਾਇਆ ਦਾ ਕਦੇ ਪ੍ਰਭਾਵ ਨਹੀਂ ਪੈਂਦਾ ਜਿਹੜਾ ਗੁਰੂ ਵਾਲਾ ਹੋ ਜਾਂਦਾ। ਅਸੀਂ ਆਪਣੇ ਆਪ ਨੂੰ ਰੰਗਣਾ ਹੈ ਉਹਦੇ ਪ੍ਰੇਮ ਵਿੱਚ। ਉਹ ਐਸਾ ਸੂਰਮਾ ਬਣ ਜਾਂਦਾ, ਫਿਰ ਉਹ ਵਿਕਾਰਾਂ ਦੇ ਸਨਮੁਖ ਖੜਾ ਹੋ ਜਾਂਦਾ। ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨਾ ਗਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ। ਉਹ ਜੰਗ ਦੇ ਮੈਦਾਨ ਵਿੱਚ ਵਿਕਾਰਾਂ ਦੇ ਨਾਲ ਜੂਝਣ ਲਈ ਤਾਕਤਵਰ ਹੋ ਜਾਂਦਾ। ਉਹੀ ਸੂਰਮਾ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਏ ਤਾਂ ਹੈ ਸੂਰਾ। ਉਹ ਸੂਰਮੇ ਬਣ ਜਾਂਦੇ। ਇਸ ਲਈ ਕਾਮ ਕ੍ਰੋਧ ਲੋਭ ਤਿਆਗ, ਮਨ ਸਿਮਰ ਗੋਬਿੰਦ ਨਾਮ, ਇਹਨਾਂ ਦਾ ਤਿਆਗ ਕਰਕੇ ਜਿਹਨੂੰ ਤੂੰ ਤਿਆਗੀ ਫਿਰਦਾ ਉਹਨੂੰ ਧਿਆ, ਉਹਨੂੰ ਧਾਰਨ ਕਰ। ਕਾਮ ਕ੍ਰੋਧ ਦਾ ਤਿਆਗ ਕਰਨਾ, ਉਹਨੂੰ ਧਾਰਨ ਕਰੀ ਫਿਰਦਾ। ਜਿਹਦਾ ਤਿਆਗ ਕਰਨਾ ਉਹਨੂੰ ਧਾਰਨ ਕੀਤਾ ਹੋਇਆ, ਤੇ ਜਿਹਨੂੰ ਧਾਰਨ ਕੀਤਾ ਉਹਦਾ ਤਿਆਗ ਕੀਤਾ ਹੋਇਆ। ਤਾਂ ਹੀ ਤਾਂ ਗੁਰੂ ਸਾਹਿਬ ਨੂੰ ਕਹਿਣਾ ਪਿਆ ਵੀ ਕਾਮ ਕ੍ਰੋਧ ਲੋਭ ਤਿਆਗ, ਮਨ ਮਨ ਦੇ ਨੰਨੇ ਨੂੰ ਸਿਆਰੀ ਹੈ, ਮਨ ਵਿੱਚ ਸਿਮਰ ਸਿਮਰ ਕੇ ਕਿਹਨੂੰ? ਪ੍ਰਭੂ ਦੇ ਨਾਮ, ਉਸ ਗੋਬਿੰਦ। ਗੋਬਿੰਦ ਗੋ ਮੈਨੇ ਧਰਤੀ, ਬਿੰਦ ਮੈਨੇ ਆਸਰਾ, ਇਸ ਧਰਤੀ ਦੇ ਆਸਰੇ ਪ੍ਰਭੂ ਦੇ ਨਾਮ ਨੂੰ ਸਿਮਰ ਕੇ। ਹੋਰ ਕੋਈ ਤਰੀਕਾ ਨਹੀਂ। ਘਰ ਬਾਰ ਛੱਡਿਆ, ਬੀਆਬਾਨਾਂ ਵਿੱਚ ਘੁੰਮਿਆ, ਕਿਤੇ ਇਹਦਾ ਤਿਆਗ ਨਹੀਂ ਜੇ ਹੋਣਾ। ਤਿਆਗ ਹੋਣਾ, ਇਹਨਾਂ ਤੋਂ ਛੁਟਕਾਰਾ ਹੋਣਾ ਤਾਂ ਕੇਵਲ ਨਾਮ ਜਪ ਕੇ। ਮਨ ਸਿਮਰ ਗੋਬਿੰਦ ਨਾਮ। ਫਿਰ ਇੱਥੇ ਹੀ ਗੱਲ ਨਹੀਂ ਮੁੱਕਣੀ। ਕਹਿਣ ਲੱਗੇ ਹਰ ਭਜਨ ਸਫਲ ਕਾਮ। ਹਰੀ ਨੂੰ ਸਿਮਰੇਗਾ, ਉਹਦੇ ਨਾਲ ਚਿੱਤ ਜੋੜੇਗਾ, ਤੇਰੇ ਸਾਰੇ ਹੀ ਕਾਰਜ ਸਫਲੇ ਹੋ ਜਾਣਗੇ, ਤੇਰੇ ਸਾਰੇ ਹੀ ਕਾਰਜ ਨੇਪਰੇ ਚੜ੍ਹ ਜਾਣਗੇ, ਤੇਰਾ ਕੋਈ ਵੀ ਕਾਰਜ ਰੁਕਣ ਵਾਲਾ ਨਹੀਂ ਹੈ। ਤੇ ਸਾਡੀ ਹਾਲਤ ਪਤਾ ਕੀ ਹੈ? ਕਾਮ ਪਰੇ ਤੋਂ ਸਿਮਰੀਏ। ਜਦੋਂ ਕੰਮ ਪੈਂਦਾ ਨਾ, ਉਦੋਂ ਅਸੀਂ ਅਖੰਡ ਪਾਠ ਸਾਹਿਬ ਵੀ ਕਰਾਵਾਂਗੇ, ਅਰਦਾਸ ਵੀ ਕਰਾਵਾਂਗੇ। ਸਮਾਂ ਲੰਘ ਜਾਏ ਫਿਰ ਸਾਨੂੰ ਉਹਦਾ ਚੇਤਾ ਵੀ ਨਹੀਂ ਆਉਂਦਾ। ਜਦੋਂ ਕੰਮ ਪੈਂਦਾ ਫਿਰ ਸਿਮਰਦੇ ਹਾਂ। ਗੁਰੂ ਸਾਹਿਬ ਕਹਿੰਦੇ ਐਸਾ ਸਿਮਰੋ ਨਿਤ ਨਿਤ ਸਿਮਰੋ ਉਹਨੂੰ, ਫਿਰ ਤੁਹਾਡੇ ਸਾਰੇ ਕਾਰਜ, ਤੁਹਾਡੇ ਕਿਸੇ ਕਾਰਜ ਵਿੱਚ ਕੋਈ ਰੁਕਾਵਟ ਨਹੀਂ ਆਏਗੀ। ਹਰ ਦੀਵਾਨ ਹਰ ਮੈਦਾਨ ਤੁਹਾਨੂੰ ਫਤਿਹ ਪ੍ਰਾਪਤ ਹੋਏਗੀ। ਤਜ ਮਾਨ ਮੋਹ ਵਿਕਾਰ ਮਿਥਿਆ, ਜਪ ਰਾਮ ਰਾਮ ਰਾਮ, ਤਿੰਨ ਵਾਰੀ ਰਾਮ ਰਾਮ ਆਇਆ। ਆਪਣੇ ਅੰਦਰ ਦਾ ਮਾਨ ਮੋਹ ਤਿਆਗ ਦੇ, ਇਹ ਮਿਥਿਆ ਹਨ। ਇਹਨਾਂ ਦਾ ਮਾਣ ਕਰਨਾ, ਪਦਾਰਥਾਂ ਦਾ ਮਾਣ ਕਰਨਾ ਵਿਅਰਥ ਹੈ। ਆਪਣੇ ਮਨ ਕਰਕੇ, ਤਨ ਕਰਕੇ, ਕਰਮ ਕਰਕੇ ਤੇ ਜ਼ੁਬਾਨ ਕਰਕੇ ਉਹਨੂੰ ਧਿਆ ਆਪਾਂ ਕਰਦੇ ਆ ਨਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਚਿੱਤ ਆਵੇ, ਚਿੱਤ ਆਵਣ ਕਾ ਸਦਕਾ ਸਰਬ ਸੁਖ ਹੋਏ। ਬਿਲਕੁਲ ਉਸੇ ਤਰ੍ਹਾਂ ਤਜ ਮਾਨ ਮੋਹ ਵਿਕਾਰ ਮਿਥਿਆ, ਜਪ ਰਾਮ ਰਾਮ ਰਾਮ, ਤਿੰਨ ਵਾਰੀ, ਤਿੰਨੇ ਵਾਰੀ ਅਸੀਂ ਵਾਹਿਗੁਰੂ ਵਾਹਿਗੁਰੂ ਕਹਿੰਦੇ ਹਾਂ। ਬਿਲਕੁਲ ਉਸੇ ਤਰ੍ਹਾਂ ਮਨ ਬਚਨ ਕਰਮ ਕਰਕੇ, ਮਨ ਕਰਕੇ ਵੀ, ਕਰਮ ਕਰਕੇ ਵੀ ਔਰ ਬਚਨ ਕਰਕੇ ਵੀ। ਇਸੇ ਤਰ੍ਹਾਂ ਉਸ ਪ੍ਰਭੂ ਨੂੰ ਆਪਣੇ, ਇਹ ਨਾ ਹੋਵੇ ਕੇਵਲ ਜ਼ੁਬਾਨ ਤੱਕ ਹੀ ਸੀਮਤ ਰਵੇ, ਮਨ ਵਿੱਚ ਨਾ ਜਾਏ। ਮਨ ਵਿੱਚ ਰਵੇ ਤੇ ਕਰਮ ਵਿੱਚ ਪ੍ਰਗਟ ਨਾ ਹੋਵੇ, ਕਰਮ ਰਾਹੀਂ ਵੀ ਪ੍ਰਗਟ ਹੋਏ। ਮਨ ਸੰਤਨਾ ਕੈ ਚਰਨ ਲਾਗ, ਹੇ ਮੇਰੇ ਮਨ, ਸੰਤ ਜਨਾਂ ਦੇ ਚਰਨਾਂ ਨਾਲ ਜੁੜ ਕੇ ਆਪਣੇ ਜੀਵਨ ਨੂੰ ਸਫਲਾ ਕਰ ਲੈ। ਪ੍ਰਭ ਗੋਪਾਲ ਦੀਨ ਦਿਆਲ ਪਤਿਤ ਪਾਵਨ ਪਾਰ ਬ੍ਰਹਮ, ਹਰ ਚਰਨ ਸਿਮਰ ਜਾਗ। ਪ੍ਰਭ ਗੋਪਾਲ, ਉਹ ਪ੍ਰਭੂ ਜਿਹੜਾ ਧਰਤੀ ਦਾ ਪਾਲਣਹਾਰ ਹੈ। ਗੋ ਮੈਨੇ ਧਰਤੀ, ਪਾਲ ਮੈਨੇ ਪਾਲਕ, ਇਸ ਧਰਤੀ ਦਾ ਪਾਲਣਹਾਰ, ਦੀਨ ਦਿਆਲ, ਦੀਨਾਂ ਉੱਤੇ ਦਇਆ ਕਰਨ ਵਾਲਾ, ਪਤਿਤ ਪਾਵਨ, ਜਿਹੜੇ ਪਤਿਤ ਹਨ, ਪਾਪੀ ਹਨ, ਉਹਨਾਂ ਨੂੰ ਪਵਿੱਤਰ ਕਰਨ ਵਾਲਾ ਪਾਰ ਬ੍ਰਹਮ, ਸਾਰੀ ਸ੍ਰਿਸ਼ਟੀ ਦਾ ਰਚੇਤਾ। ਹਰ ਚਰਨ ਸਿਮਰ ਜਾਗ, ਹਰੀ ਦੇ ਚਰਨਾਂ ਨੂੰ ਸਿਮਰ ਤੇ ਜਾਗ, ਸੁਚੇਤ ਹੋ। ਜਾਗਣ ਦਾ ਭਾਵ ਹੈ ਸੁਚੇਤ ਹੋ। ਕਿਆ ਤੂੰ ਸੋਇਆ? ਜਾਗ ਆਣਾ, ਤੂੰ ਸੁੱਤਾ ਹੋਇਆ, ਜਾਗ, ਆਤਮਿਕ ਤੌਰ ਤੇ ਜਾਗ। ਕਰ ਭਗਤ ਨਾਨਕ ਪੂਰਨ ਭਾਗ, ਹੇ ਨਾਨਕ ਭਗਤੀ ਕਰ, ਭਗਤੀ ਕਰਕੇ ਭਾਗ ਜਾਗ ਜਾਂਦੇ ਹਨ, ਭਗਤੀ ਕਰਕੇ ਭਾਗ ਜਾਗ ਜਾਂਦੇ ਹਨ। ਜੇ ਅਸੀਂ ਵੀ ਭਗਤੀ ਦੇ ਮਾਰਗ ਤੇ ਚੱਲਾਂਗੇ ਤਾਂ ਸਾਡੇ ਵੀ ਭਾਗ ਜਾਗ ਜਾਣਗੇ। ਭਾਗ ਜਗਾਉਣਾ ਚਾਹੁੰਦੇ ਆ ਨਾ ਅਸੀਂ। ਵੇਖੋ, ਸਭ ਤੋਂ ਪਹਿਲਾਂ ਅਸੀਂ ਤੁਰਦੇ ਹਾਂ ਕਿ ਸਾਡਾ ਆਹ ਕਾਰਜ ਪੂਰਾ ਹੋ ਜਾਏ ਤਾਂ ਅਸੀਂ ਆਹ ਕੁਝ ਕਰਾਂਗੇ। ਸਭ ਤੋਂ ਪਹਿਲਾਂ ਸੰਸਾਰਕ ਕਾਰਜਾਂ ਦੀ ਅੰਦਰ ਚਿੱਤ ਬਣਦਾ ਹੈ, ਚਿਤਵਨੀ ਪੈਦਾ ਹੁੰਦੀ ਹੈ ਵੀ ਆਹ ਕਾਰਜ ਹੋਏ ਆਹ ਕਰਾਂਗੇ, ਭਗਤੀ ਦੇ ਮਾਰਗ ਤੇ ਚੱਲਾਂਗੇ, ਫਿਰ ਇੰਨੇ ਦਿਨ ਮੈਂ ਪਾਠ ਕਰਾਂਗਾ, ਇੰਨੇ ਦਿਨ ਜਪ ਕਰਾਂਗਾ, ਇੰਨੇ ਦਿਨ ਗੁਰਦੁਆਰਾ ਸਾਹਿਬ ਜਾਵਾਂਗਾ। ਭਗਤੀ ਕਰਕੇ ਭਾਗ ਜਾਗਦੇ ਹਨ। ਜਿਵੇਂ ਧਰੂ ਪ੍ਰਹਿਲਾਦ ਦਾ ਜ਼ਿਕਰ ਆਉਂਦਾ, ਜਿਵੇਂ ਧਰੂ ਆਪਣੇ ਪਿਤਾ ਨੂੰ ਸਿੰਘਾਸਨ ਤੇ ਬੈਠਿਆਂ ਵੇਖ ਜਾ ਉਹਦੀ ਗੋਦ ਵਿੱਚ ਬੈਠਾ, ਧਰੂ ਹੱਸਦਾ ਘਰ ਆਇਆ, ਕਰ ਪਿਆਰ ਪਿਓ ਕੁੱਛੜ ਲਿੱਤਾ, ਬਾਹਾਂ ਪਕੜ ਉਠਾਲਿਆ, ਮਨ ਵਿੱਚ ਰੋਸ ਮਤਰਈ ਕੀਤਾ। ਜਾ ਕੇ ਪਿਓ ਦੀ ਗੋਦ ਵਿੱਚ ਬੈਠਾ, ਆਪਣੇ ਪਿਤਾ ਦੇ ਪ੍ਰੇਮ ਨੂੰ ਹਾਸਲ ਕਰਨ ਲਈ ਖੇਡਦਾ ਖੇਡਦਾ ਜਾ ਪਿਓ ਦੀ ਗੋਦ ਵਿੱਚ ਬੈਠਾ, ਉਹ ਸਿੰਘਾਸਨ ਤੇ ਬੈਠਾ ਸੀ। ਮਤਰਈ ਮਾਂ ਨੇ ਬਾਹੋਂ ਪਕੜ ਕੇ ਗੋਦੀ ਚੋਂ ਬਾਹਰ ਕੱਢ ਦਿੱਤਾ। ਓਏ, ਜੇ ਇਸ ਸਿੰਘਾਸਨ ਤੇ ਬਹਿਣਾ ਸੀ, ਜੇ ਇਸ ਪਿਓ ਦੇ ਪਿਆਰ ਨੂੰ ਪ੍ਰਾਪਤ ਕਰਨਾ ਸੀ ਤੇ ਮੇਰੀ ਕੁੱਖੋਂ ਜਨਮ ਲੈਣਾ ਸੀ। ਕੀ ਕਹਿੰਦੇ ਭਾਈ ਗੁਰਦਾਸ ਸਾਹਿਬ? ਕਹਿੰਦੇ ਧਰੂ ਹੱਸਦਾ ਘਰ ਆਇਆ, ਕਰ ਪਿਆਰ ਪਿਓ ਕੁੱਛੜ ਲਿੱਤਾ, ਬਾਹੋਂ ਪਕੜ ਉਠਾਲਿਆ, ਮਨ ਵਿੱਚ ਰੋਸ ਮਤਰਈ ਕੀਤਾ। ਡੱਡੋ ਲਿਖਾ ਮਾਂ ਪੁੱਛੈ, ਤੂੰ ਸੁਆਣੀ ਹੈ ਕਿ ਸਰੀਤਾ? ਹੌਕੇ ਭਰਦਾ ਮਾਂ ਨੂੰ ਪੁੱਛਦਾ, ਮਾਂ ਉਹ ਤੂੰ ਰਾਣੀ ਹੈ ਕਿ ਤੂੰ ਗੋਲੀ ਹੈ? ਦੱਸ ਤਾਂ ਸਹੀ, ਅੱਜ ਮੇਰੇ ਨਾਲ ਆ ਹੋਇਆ।
ਤੇ ਮਾਂ ਨੇ ਕੀ ਕਿਹਾ? ਸੁਆਣੀ ਹਾਂ ਮੈਂ ਜਨਮ ਦੀ, ਨਾਮ ਨਾ ਭਗਤੀ ਕਰਮ ਦ੍ਰਿੜੀਤਾ। ਮੈਂ ਭਗਤੀ ਨਹੀਂ ਕੀਤੀ, ਨਾਮ ਨਹੀਂ ਜਪਿਆ, ਇਸ ਕਰਕੇ ਪੁੱਤਰਾ ਮੇਰੀ ਇਹ ਹਾਲਤ ਹੈ। ਤੇ ਫਿਰ ਪੁੱਤਰ ਨੇ ਕਿਹਾ, ਕਿਸ ਉਦਮ ਤੇ ਰਾਜ ਮਿਲੈ, ਸ਼ਤਰੂ ਤੇ ਸਭ ਹੋਵਣ ਮੀਤਾ। ਮਾਂ ਫਿਰ ਦੱਸ, ਕਿਹੜੇ ਉਦਮ ਨਾਲ ਮੈਨੂੰ ਰਾਜ ਭਾਗ ਮਿਲ ਸਕਦਾ ਹੈ? ਜਿਹੜੀ ਮਾਂ ਅੱਜ ਦੁਸ਼ਮਣ ਬਣ ਬੈਠੀ ਹੈ, ਉਹ ਕਿਵੇਂ ਮਿੱਤਰ ਹੋ ਸਕਦੀ ਹੈ, ਮਿੱਤ ਹੋ ਸਕਦੀ ਹੈ? ਤੇ ਮਾਂ ਨੇ ਜਵਾਬ ਦਿੱਤਾ, ਕਹਿਣ ਲੱਗੇ, ਪੁੱਤਰ ਪਰਮੇਸ਼ਰ ਆਰਾਧੀਐ ਜਿੱਦੂ ਹੋਈਐ ਪਤਿਤ ਪੁਨੀਤਾ। ਪਰਮੇਸ਼ਰ ਦੀ ਆਰਾਧਨਾ ਕਰ, ਉਹਦਾ ਨਾਮ ਜਪ, ਨਾਮ ਜਪ ਕੇ ਭਗਤੀ ਕਰਕੇ ਹੀ ਪਤਿਤ ਤੋਂ ਪਾਵਨ ਹੋਇਆ ਜਾ ਸਕਦਾ। ਫਿਰ ਸਾਰੇ ਹੀ ਤੇਰੇ ਮਿੱਤਰ ਬਣ ਜਾਣਗੇ, ਸਾਰੇ ਹੀ ਤੈਨੂੰ ਆਪਣੇ ਲੱਗਣਗੇ, ਸਾਰੇ ਤੇਰੇ ਆਪਣੇ ਹੋ ਜਾਣਗੇ। ਇਹ ਹੈ ਭਗਤੀ ਦੀ ਤਾਕਤ। ਬਾਹਰ ਚੱਲਿਆ ਕਰਨ ਤਪ, ਬਾਹਰ ਫਿਰ ਤਪ ਕਰਨ ਲਈ ਚੱਲ ਪਿਆ। ਮਨ ਕਰਕੇ ਤਿਆਗੀ ਹੋ ਗਿਆ, ਮਨ ਨੇ ਤਿਆਗ ਧਾਰਨ ਕਰ ਲਿਆ। ਮਹਾਤਮਾ ਨੇ ਉਹਨੂੰ ਉਪਦੇਸ਼ ਦਿੱਤਾ, ਨਾਮ ਨਿਧਾਨ ਅਮਿਓ ਰਸ ਪੀਤਾ। ਤੇ ਫਿਰ ਕੀ ਹੋਇਆ? ਆਖਰ ਨੂੰ ਹਾਰ ਕੇ ਉਹ ਬਾਜੀ ਜਿੱਤ ਕੇ ਜਗਤ ਵਿੱਚ ਹੋ ਗਿਆ। ਬਾਅਦ ਵਿੱਚ ਪਿਓ ਨੇ ਬੁਲਾਇਆ ਵੀ, ਜਦੋਂ ਭਗਤੀ ਦਾ ਕਰਮ ਪ੍ਰਗਟ ਹੋਇਆ, ਪਿਓ ਨੇ ਬੁਲਾਇਆ, ਪਿੱਛੋਂ ਰਾਜੇ ਸੱਦਿਆ, ਅਚਲ ਰਾਜ ਕਰੋ ਨਿਤ ਨੀਤਾ। ਪਿਓ ਨੇ ਕਿਹਾ, ਆ ਕੇ ਰਾਜ ਭਾਗ ਸੰਭਾਲ, ਗੱਦੀ ਸੰਭਾਲ, ਪ੍ਰਜਾ ਨੂੰ ਸੰਭਾਲ। ਤੇ ਉਹਨੇ ਕਿਹਾ, ਨਹੀਂ ਪਿਤਾ ਜੀ, ਹੁਣ ਇਹ ਰਾਜ ਭਾਗ ਤੋਂ ਗੱਲ ਬੜੀ ਅੱਗੇ ਚਲੀ ਗਈ ਹੈ। ਇਹ ਰਾਜ ਭਾਗ ਕੁਝ ਸਮੇਂ ਦਾ, ਇੱਕ ਜਨਮ ਦਾ ਹੈ। ਮੈਂ ਤੇ ਸਦੀਆਂ ਸਦੀਆਂ ਦਾ ਰਾਜ ਭਾਗ ਹਾਸਲ ਕਰ ਲਿਆ। ਪਿੱਛੋਂ ਰਾਜੇ ਸੱਦਿਆ, ਰਾਜੇ ਨੇ ਸੱਦ ਕੇ ਕਿਹਾ, ਰਾਜ ਭਾਗ ਲੈ ਲੈ। ਅਬਚਲ ਰਾਜ ਕਰੂੰ ਨਿਤ ਨੀਤਾ। ਕਹਿਣ ਲੱਗੇ, ਹੁਣ ਤੇ ਮੈਂ ਉਹ ਅਬਚਲ ਰਾਜ ਲੈ ਲਿਆ ਜਿਹੜਾ ਕਦੇ ਵੀ ਨਾਸ਼ ਹੋਣ ਵਾਲਾ ਨਹੀਂ। ਅੱਜ ਵੀ ਜਦੋਂ ਆਪਣੇ ਬੱਚਿਆਂ ਨੂੰ ਸਮਝਾਉਂਦੇ ਆ ਤੇ ਕਹਿੰਦੇ ਆ ਨਾ, ਰਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਲਾਦ ਜਪਿਓ ਹਰ ਜੈਸੇ। ਓਏ ਬੱਚਿਓ, ਆ ਉਮਰ ਹੈ ਜੁੜਨ ਦੀ, ਅਕਾਲ ਪੁਰਖ ਦੀ ਭਗਤੀ ਕਰਨ ਦੀ, ਨਾਮ ਜਪਣ ਦੀ, ਨਾਮ ਜਪੋ। ਇਹ ਹੈ ਭਗਤੀ ਦੀ ਤਾਕਤ। ਭਗਤੀ ਕੀਤਿਆਂ ਫਿਰ ਉਹ ਰਾਜ ਮਿਲਦਾ ਹੈ, ਉਹ ਰਾਜ ਭਾਗ ਮਿਲਦਾ ਹੈ ਜਿਹਦੇ ਸਾਹਮਣੇ ਦੁਨਿਆਵੀ ਰਾਜ ਫਿੱਕੇ ਪੈ ਜਾਂਦੇ ਨੇ।
ਦਸ਼ਮੇਸ਼ ਪਾਤਸ਼ਾਹ ਜੀ ਦਾ ਜੋ ਰਾਜ ਹੈ, ਉਹ ਇਉਂ ਦੇਖਣਾ ਚਾਹੁੰਦੇ ਸਨ ਜਿਵੇਂ ਸਾਡਾ ਰਾਜ ਹੈ। ਉਹਨਾਂ ਨੂੰ ਇਉਂ ਲੱਗਾ ਸਾਡੇ ਤਖਤ ਦੇ ਮੁਕਾਬਲੇ ਤੇ ਇਹ ਤਖਤ ਲਾਉਂਦਾ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਵੀ ਤਾਂ ਹੀ ਕਿਹਾ ਉਹਨਾਂ ਨੇ ਵੀ ਤੁਸੀਂ ਆਪਣਾ ਇੱਕ ਤਖਤ ਰਚ ਲਿਆ। ਉਹਨਾਂ ਨੂੰ ਇਉਂ ਲੱਗਾ ਸਾਡੇ ਤਖਤ ਦੇ ਮੁਕਾਬਲੇ ਤੇ ਉਹ ਤਖਤ ਹੈ, ਪਰ ਉਹ ਤੇ ਅਕਾਲ ਦਾ ਤਖਤ ਹੈ, ਜਿਸ ਤਖਤ ਤੇ ਬਹਿ ਕੇ ਅਕਾਲ ਰੂਪ ਉਹ ਗੁਰੂ ਆਪ ਫੈਸਲੇ ਕਰਦਾ ਹੈ। ਅੱਜ ਵੀ ਤਖਤ ਤੇ ਸੁਭਾਏਮਾਨ ਹੈ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਅੱਜ ਵੀ ਹੱਥ ਜੋੜ ਕੇ ਉਹਦੇ ਅੱਗੇ ਅਰਦਾਸ ਕਰ, ਤੇਰੇ ਕੀਤੇ ਨੂੰ ਵਿਅਰਥ ਨਹੀਂ ਜਾਣਦਾ ਹੈਗਾ। ਪੂਰਨ ਭਰੋਸਾ ਰੱਖ ਗੁਰੂ ਤੇ, ਉਹ ਗੁਰੂ ਨੂੰ ਛੱਡ ਕੇ ਦੇਹ ਧਾਰੀਆਂ ਦੇ ਪਿੱਛੇ ਨਾ ਤੁਰ। ਉਹਦੇ ਕੋਲ ਆਪਣੀ ਧੀ ਭੈਣ ਕੋਈ ਬੈਠੇਗੀ, ਕਲੰਕਿਤ ਹੋ ਜਾਏਗੀ। ਸਾਡੇ ਗੁਰੂ ਸ਼ਬਦ ਗੁਰੂ ਦੇ ਕੋਲ ਕੋਈ ਘੰਟਿਆਂ ਬੱਧੀ ਬਹਿ ਕੇ ਸਾਡੀ ਬੱਚੀ ਧੀ ਭੈਣ ਬਾਣੀ ਪੜ੍ਹਦੀ ਰਵੇ, ਕਿਸੇ ਦੀ ਹਿੰਮਤ ਨਹੀਂ ਕਿ ਉਹਦੇ ਤੇ ਕਲੰਕ ਲਾ ਸਕੇ, ਕੋਈ ਲਾਂਛਨ ਲਾ ਸਕੇ। ਉਮੀਦ ਹੈ ਆਪ ਜੀ ਦੇ ਇਹ ਗੱਲ ਪਕੜ ਵਿੱਚ ਆ ਗਈ ਹੋਏਗੀ। ਸੁਚੇਤ ਹੋਣ ਦੀ ਲੋੜ ਹੈ। ਓਏ ਗੁਰੂ ਵਾਲੇ ਬਣੋ, ਅੰਮ੍ਰਿਤਧਾਰੀ ਹੋਵੋ। ਇੱਕ ਬੇਨਤੀ ਕਰਨੀ ਹੈ, ਬੇਨਤੀ ਕਰਕੇ ਸਮਾਪਤੀ ਕਰਦੇ ਹਾਂ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਇੱਕ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਮਾਤਾ ਸੁੰਦਰੀ ਜੀ, ਜਿੱਥੋਂ ਦੀ ਸੇਵਾ ਦਾਸ ਨੂੰ ਪ੍ਰਾਪਤ ਹੋਈ। ਇਹ ਸਥਾਨ ਦਿੱਲੀ ਦੇ ਵਿੱਚ ਹੈ, ਬਿਲਕੁਲ ITO ਦੇ ਨਜ਼ਦੀਕ ਹੈ। bangla sahib ਤੋਂ 5 ਜਾਂ 7 ਮਿੰਟ ਆਪਣੇ ਵਹੀਕਲ ਤੇ ਲੱਗਦੇ ਨੇ। ਸੀਸਗੰਜ ਸਾਹਿਬ ਤੋਂ ਵੀ ਓਨਾ ਹੀ, ਤੁਰਕਮਾਨ ਗੇਟ ਦੇ ਨੇੜੇ ਬਿਲਕੁਲ, ਜਿਹੜਾ ਦਿੱਲੀ ਗੇਟ ਹੈ ਬਿਲਕੁਲ ਉਹਦੇ ਨਜ਼ਦੀਕ। ਪਰ ਸਾਨੂੰ ਉਹ ਇਤਿਹਾਸਕ ਸਥਾਨ ਭੁੱਲਿਆ ਹੋਇਆ, ਜਿੱਥੇ 40 ਸਾਲ ਰਹਿ ਕੇ ਦਸ਼ਮੇਸ਼ ਪਾਤਸ਼ਾਹ ਜੀ ਦੇ ਮਹਿਲ ਧੰਨ ਧੰਨ ਮਾਤਾ ਸੁੰਦਰ ਕੌਰ ਨੇ ਕੌਮ ਦੀ ਅਗਵਾਈ ਕੀਤੀ, ਔਰ ਅਗਵਾਈ ਵੀ ਐਸੀ ਕੀਤੀ, ਕੌਮ ਨੂੰ ਧੜੇਬਾਜ਼ੀ ਵਿੱਚ ਨਹੀਂ ਵੰਡਣ ਦਿੱਤਾ, ਕੌਮ ਨੂੰ ਦੁਫਾੜ ਨਹੀਂ ਹੋਣ ਦਿੱਤਾ। ਉਹ ਹੈ ਸਥਾਨ ਗੁਰਦੁਆਰਾ ਮਾਤਾ ਸੁੰਦਰੀ ਜੀ। ਜਦੋਂ ਕਦੇ ਕੌਮ ਤੇ ਭੀੜ ਬਣੀ, ਬੰਦਈ ਖਾਲਸਾ ਤੇ ਤਤ ਖਾਲਸਾ ਵਿੱਚ ਵਿਵਾਦ ਹੋਣ ਲੱਗਾ, ਇਹ ਮਾਂ ਦੀ ਸੂਝ-ਬੂਝ ਸੀ ਕਿ ਉਸ ਨੇ ਭਾਈ ਮਨੀ ਸਿੰਘ ਜੀ ਨੂੰ ਉਸੇ ਸਥਾਨ ਤੋਂ darbar sahib ਦਾ ਹੈੱਡ ਗ੍ਰੰਥੀ ਨਿਯੁਕਤ ਕਰਕੇ ਭੇਜਿਆ, ਤੇ ਉਹਨਾਂ ਦੀ ਸੂਝ-ਬੂਝ ਦੇ ਨਾਲ ਕੌਮ ਫਿਰ ਇਕਜੁੱਟ ਹੋ ਗਈ।
ਉਸੇ ਸਥਾਨ ਤੇ ਦਸ਼ਮੇਸ਼ ਪਾਤਸ਼ਾਹ ਜੀ ਦੀਆਂ ਨਿਸ਼ਾਨੀਆਂ ਸੁਭਾਏਮਾਨ ਨੇ, ਉਹ ਸ਼ਸਤਰ ਜਿਨ੍ਹਾਂ ਵਿੱਚੋਂ ਧੰਨ ਧੰਨ ਮਾਤਾ ਸਾਹਿਬ ਕੌਰ, ਧੰਨ ਧੰਨ ਮਾਤਾ ਸੁੰਦਰ ਕੌਰ ਜੀ ਦਸ਼ਮੇਸ਼ ਪਾਤਸ਼ਾਹ ਜੀ ਦਾ ਦੀਦਾਰ ਕਰਿਆ ਕਰਦੇ ਸਨ। ਸਾਨੂੰ ਉਹ ਵੀ ਭੁੱਲਿਆ ਹੋਇਆ। ਜਿਹੜਾ ਕਦੇ ਤਖਤ ਹੋਇਆ ਕਰਦਾ ਸੀ, ਜਿੱਥੋਂ ਹੁਕਮਨਾਮੇ ਜਾਰੀ ਹੁੰਦੇ ਸਨ, ਜਿੱਥੇ ਕਦੇ 5 ਸਾਲ ਦੀ ਉਮਰ ਵਿੱਚ ਸਰਦਾਰ ਜੱਸਾ ਸਿੰਘ ਨੇ ਮਾਂ ਦੇ ਸਾਹਮਣੇ ਬਹਿ ਕੇ ਆਸਾ ਦੀ ਵਾਰ ਦਾ ਕੀਰਤਨ ਸੁਣਾਇਆ ਤੇ ਮਾਂ ਨੇ ਘੁੱਟ ਕੇ ਗਲਵੱਕੜੀ ਨਾਲ ਲਾਇਆ ਤੇ ਮਾਂ ਸੁੰਦਰ ਕੌਰ ਨੇ ਕਿਹਾ, ਮੇਰਾ ਸੁੱਤ ਹੈ ਸੁੱਤ। ਐਵੇਂ ਉਹ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨਹੀਂ ਬਣਿਆ। ਉਹਨੇ ਬਚਪਨ ਵਿੱਚ ਮਾਂ ਜੀ ਦੀਆਂ ਬਖਸ਼ਿਸ਼ਾਂ ਲਈਆਂ ਸਨ, ਜਿੱਥੇ ਮਾਂ ਨੇ ਰਹਿ ਕੇ ਆਪਣੇ ਸਿਰ ਦੇ ਸਾਈਂ ਦੇ ਵਿਛੋੜੇ ਨੂੰ ਸਹਾਰਿਆ, ਸਾਡੇ ਲਈ ਸਾਹਿਬਜ਼ਾਦੇ ਵਾਰ ਕੇ ਉਸ ਪੀੜਾ ਨੂੰ ਸਹਾਰਿਆ। ਮੈਂ ਅਕਸਰ ਹੀ ਬੰਗਲਾ ਸਾਹਿਬ ਤੋਂ ਵੀ ਬੇਨਤੀ ਕਰਦਾ, ਸੀਸਗੰਜ ਸਾਹਿਬ ਤੋਂ ਵੀ ਬੇਨਤੀ ਕਰਦਾ, ਪੰਜਾਬ ਦਾ ਇੱਕ ਨੌਜਵਾਨ ਸਿੰਗਰ ਜਿਹਦਾ ਕਤਲ ਹੋਇਆ, ਉਸ ਦੀ ਹਵੇਲੀ ਨੂੰ ਵੇਖਣ ਲਈ, ਉਸ ਦੇ ਮਾਂ ਪਿਓ ਨੂੰ ਮਿਲਣ ਲਈ ਲੋਕ ਗਰਮੀ ਵਿੱਚ ਲਾਈਨਾਂ ਵਿੱਚ ਖੜੇ ਰਹਿੰਦੇ ਨੇ। ਇਹਨੂੰ ਕੰਟਰੋਵਰਸੀ ਵਿੱਚ ਨਾ ਲੈ ਕੇ ਜਾਇਓ, ਮੇਰੇ ਕਹਿਣ ਦਾ ਭਾਵ ਸਮਝਿਓ। ਉਹ ਜਿੰਨੇ ਤੁਹਾਡੇ ਲਈ ਆਪਣੇ ਸਾਹਿਬਜ਼ਾਦੇ ਵਾਰੇ, ਜਿੰਨੇ ਆਪਣੇ ਆਨੰਦਪੁਰ ਨੂੰ ਸਾਡੇ ਆਨੰਦ ਲਈ ਤਿਆਗਿਆ, ਉਹਦੀ ਹਵੇਲੀ ਨੂੰ, ਉਹਦੇ ਘਰ ਨੂੰ ਕਿੰਨੇ ਕੁ ਲੋਕ, ਕਿੰਨੇ ਕੁ ਧੀਆਂ ਪੁੱਤਰ ਨਮਸਕਾਰ ਕਰਨ ਜਾਂਦੇ ਨੇ। ਜਦੋਂ ਮਾਂ ਨੇ ਦਸ਼ਮੇਸ਼ ਪਾਤਸ਼ਾਹ ਨੂੰ ਪੁੱਛਿਆ ਸਾਹਿਬਜ਼ਾਦੇ ਕਿੱਥੇ ਨੇ, ਤੇ ਗੁਰੂ ਸਾਹਿਬ ਨੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਇਹਨਾਂ ਵਿੱਚੋਂ ਕਿੰਨੇ ਧੀ ਪੁੱਤਰ ਨੇ ਜਿਨ੍ਹਾਂ ਨੂੰ ਗੁਰਦੁਆਰਾ ਮਾਤਾ ਸੁੰਦਰੀ ਦਾ ਪਤਾ ਹੋਵੇ? ਪੂਰੇ ਵਰਲਡ ਵਿੱਚ ਇਸ ਚੈਨਲ ਰਾਹੀਂ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਆਪਣੇ ਇਤਿਹਾਸ ਨੂੰ ਨਾ ਭੁੱਲੀਏ। ਸਿਰਫ ਮੇਰਾ ਜਾਗਰੂਕ ਕਰਨਾ ਤੁਹਾਨੂੰ ਮੇਰਾ ਫਰਜ਼ ਹੈ, ਤੁਹਾਨੂੰ ਦੱਸਣਾ ਮੇਰਾ ਫਰਜ਼ ਹੈ। ਜਾਣਾ ਨਹੀਂ ਜਾਣਾ, ਤੁਸੀਂ ਉਹਦੇ ਧੀਆਂ ਪੁੱਤਰ ਹੋ ਜਾਂ ਨਹੀਂ, ਇਹ ਤੁਸੀਂ ਆਪ ਫੈਸਲਾ ਕਰਨਾ। ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ, ਉਹ ਮਾਂ ਨੇ ਸਾਡੇ ਵਿੱਚੋਂ ਤੱਕਣਾ। ਜਦੋਂ ਜੱਸਾ ਸਿੰਘ ਨੂੰ ਆਸਾ ਦੀ ਵਾਰ ਦਾ ਕੀਰਤਨ ਕਰਦਿਆਂ ਤੱਕਿਆ, ਐਵੇਂ ਨਹੀਂ ਕਹਿ ਦਿੱਤਾ ਇਹ ਮੇਰਾ ਸੁੱਤ ਹੈ ਸੁੱਤ। ਉਹਦੇ ਵਿੱਚੋਂ ਉਹਨਾਂ ਨੂੰ ਅਜੀਤ ਸਿੰਘ ਦੀ ਝਲਕ ਪਈ, ਉਹਦੇ ਵਿੱਚੋਂ ਜੁਝਾਰ ਸਿੰਘ ਦੀ ਝਲਕ ਪਈ, ਜੋਰਾਵਰ ਸਿੰਘ ਦੀ, ਫਤਿਹ ਸਿੰਘ ਦੀ ਝਲਕ ਪਈ। ਉਹ ਅੱਜ ਵੀ ਮਾਂ ਉਡੀਕਦੀ ਹੈ, ਮੇਰਾ ਜੋਰਾਵਰ, ਮੇਰਾ ਫਤਿਹ ਆਉਣਗੇ, ਮੇਰਾ ਅਜੀਤ ਆਏਗਾ। ਅੱਜ ਵੀ ਜਦੋਂ ਇਹ ਹੋਕਾ ਦਿੱਤਾ, ਦਿੱਲੀ ਦੇ ਵਿੱਚੋਂ ਬਹੁਤ ਸਾਰੇ ਜਥਿਆਂ ਨੇ ਪ੍ਰਣ ਕੀਤਾ ਹਰ ਸੋਮਵਾਰ, ਅੱਜ ਵੀ ਐਤਵਾਰ ਵੱਡੀ ਗਿਣਤੀ ਵਿੱਚ ਆਪ ਸੰਗਤ ਆ ਕੇ ਉੱਥੇ ਤਖਤ ਸਾਹਿਬਾਨ ਦੀ ਸੇਵਾ ਕਰਦੀ ਹੈ ਔਰ ਫਿਰ ਆਪ ਹੀ ਨਾਲ ਬਹਿ ਕੇ 200-250 ਸੰਗਤ ਬਹਿ ਕੇ ਨਾਲ ਨਿਤਨੇਮ ਕਰਦੀ ਹੈ। ਆਪ ਜੀ ਇਸ ਸਥਾਨ ਤੇ ਵੀ ਘੱਟੋ ਘੱਟ ਘਰਾਂ ਵਿੱਚੋਂ ਨਿਕਲ ਕੇ ਅੰਮ੍ਰਿਤ ਵੇਲੇ ਆ ਕੇ ਜਦੋਂ ਸਿੰਘ ਸਾਹਿਬਾਨ ਨਿਤਨੇਮ ਕਰਦੇ ਨੇ, ਨਾਲ ਬੈਠ ਕੇ ਸੰਗਤੀ ਰੂਪ ਵਿੱਚ ਨਿਤਨੇਮ ਕਰਿਆ ਕਰੋ। ਤੁਹਾਨੂੰ ਐਸੀਆਂ ਬਖਸ਼ਿਸ਼ਾਂ ਪ੍ਰਾਪਤ ਹੋਣਗੀਆਂ, ਅੰਮ੍ਰਿਤ ਵੇਲੇ ਦੀ ਮਹੱਤਵਤਾ ਦਾ ਪਤਾ ਲੱਗੇਗਾ, ਤੁਹਾਨੂੰ ਦੁਨੀਆਦਾਰੀ ਭੁੱਲ ਜਾਏਗੀ, ਦੁਨੀਆ ਦੇ ਹੋਰ ਸਵਾਦਾਂ ਦਾ ਰਸ ਭੁੱਲ ਜਾਏਗਾ, ਯਾਦ ਰਹੇਗਾ ਤੇ ਅੰਮ੍ਰਿਤ ਵੇਲੇ ਨਾਡਾ ਸਾਹਿਬ ਅੰਮ੍ਰਿਤ ਵੇਲੇ ਕੀਤੀ ਹੋਈ ਨਿਤਨੇਮ ਦੀ ਉਹ ਤਪੱਸਿਆ ਉਹ ਚੇਤੇ ਰਹੇਗੀ।